ਮੁਰਦਾਬਾਦ! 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 ਕਰੋ ਸਿਆਪਾ! ਹਾਏ ਹਾਏ! ਸਾਰੇ ਪਿੱਟੋ! ਹਾਏ ਹਾਏ! ਸਾਰੇ ਪਿੱਟੋ! ਹਾਏ ਹਾਏ! ਕੁੱਤੀ ਪਿੱਟੋ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਉਹ ਮਰ ਗਿਆ ਏ! ਹਾਏ ਹਾਏ! ਉਹ ਮਰ ਗਿਆ ਏ! ਹਾਏ ਹਾਏ! ਉਹ ਕਰ ਗਿਆ ਰੰਡੀ! ਹਾਏ ਹਾਏ! ਹੋ ਗਈ ਟੁੱਟ ਗਈ ਚੂੜੀ! ਹਾਏ ਹਾਏ! ਖੁੱਲ ਗਿਆ ਝਾਟਾ! ਹਾਏ ਹਾਏ! ਮੁੱਕ ਗਿਆ ਆਟਾ! ਹਾਏ ਹਾਏ! ਉਹ ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਗ੍ਰਿਫਤਾਰਾਂ ਨੂੰ ਕਾਤਲ ਨੂੰ ਫਾੜੀ ਪਕੜਦਾ! ਹਾਏ ਹਾਏ! ਰਿਸ਼ਵਤ ਲੈ ਕੇ! ਹਾਏ ਹਾਏ! ਵੱਡੀ ਲੈ ਕੇ! ਹਾਏ ਹਾਏ! ਉਹ ਕਾਤਲ ਭਜਾਉਂਦਾ! ਹਾਏ ਹਾਏ! ਉਹ ਧੀਆਂ ਮਰਾਂਦਾ! ਹਾਏ ਹਾਏ! ਐਸਐਚਓ ਗੁਰੂ ਸਾਹਿਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਗੁਰੂ ਸਾਹਿਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੂਰਾ ਗੁਰੂ ਸਾਹਿਬ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਧੀਆਂ ਮਰਵਾਉਣ ਵਾਲੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਅਸਲ 'ਚ ਸਾਡੇ ਇੱਕ ਪਹਿਲਾ ਕਾਰਨ ਨਹੀਂ, ਅਸੀਂ ਆਮ ਹੀ ਸੁਣਦੇ ਰਹਿੰਦੇ ਹਾਂ ਕਿ ਅੱਜ ਉੱਥੇ ਕੁੜੀ ਬਲੀ ਚੜ ਗਈ, ਅੱਜ ਉਸ ਜਗ੍ਹਾ ਤੇ ਧੀ ਬਲੀ ਚੜ ਗਈ। ਕਿਉਂ ਚੜ੍ਹਦੀਆਂ ਨੇ ਬਲੀ? ਕਿਉਂਕਿ ਉਹਨਾਂ ਦੇ ਕਾਤਲਾਂ ਨੂੰ ਕਦੇ ਸਜ਼ਾ ਨਹੀਂ ਦਿੱਤੀ ਜਾਂਦੀ। ਇੱਕ ਵਾਰ ਛੁੱਟ ਜਾਂਦਾ ਹੈ, ਦੂਸਰੇ ਉੱਤੇ ਚੜ ਜਾਂਦੇ, ਉਹਨਾਂ ਨੂੰ ਪਤਾ ਵੀ ਅੱਗੇ ਉਹਦਾ ਕੁਝ ਨਹੀਂ ਵੀ ਹੋਇਆ ਔਰ ਸਾਡਾ ਵੀ ਅੱਜ ਕੁਝ ਨਹੀਂ ਵਿਗੜਨ ਵਾਲਾ। ਇਸ ਕਰਕੇ ਇਹਨਾਂ ਨੂੰ ਨੱਥ ਪਾਣੀ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਭਰੂਣ ਹੱਤਿਆ ਤੇ ਅਸੀਂ ਚੁੱਕਦੇ ਆ ਕਿ ਭਰੂਣ ਹੱਤਿਆ ਨਹੀਂ ਹੋਣੀ ਚਾਹੀਦੀ, ਪਰ ਇਹਦੇ ਨਾਲੋਂ ਭਰੂਣ ਹੱਤਿਆ ਕਈ ਹਿੱਸੇ ਚੰਗੀ ਹੈ। ਔਰ ਮੈਂ ਇਹ ਕਹਿੰਦੀ ਹਾਂ ਕਿ ਇਸ ਹਿੱਸੇ ਇਹਦੇ ਨਾਲੋਂ ਭਰੂਣ ਹੱਤਿਆ ਕਈ ਹਿੱਸੇ ਚੰਗੀ ਹੈ ਕਿ ਧੀਆਂ ਨਾ ਹੋਣ ਤੇ ਨਾ ਹੀ ਉਹਨਾਂ ਨੂੰ ਮਾਰਨ। ਬੜੇ ਤਰ੍ਹਾਂ ਦੇ ਬੜੇ ਬੜੇ ਸ਼ਰਮਨਾਕ ਤਰ੍ਹਾਂ ਨਾਲ ਧੀਆਂ ਨੂੰ ਮਾਰਿਆ ਜਾਂਦਾ ਹੈ ਔਰ ਬਰਦਾਸ਼ਤ ਨਹੀਂ ਕੀਤਾ ਜਾਂਦਾ। ਪਤਾ ਨਹੀਂ ਸਾਡੇ ਕਾਨੂੰਨ ਵਿੱਚ ਕਿੰਨੀ ਕੁ ਕਮੀ ਹੈ ਜਾਂ ਕਾਨੂੰਨ ਦੇ ਰਖਵਾਲੇ ਜਿਹੜੇ ਨੇ ਕਾਨੂੰਨ ਦੀ ਪੂਰੀ ਪਾਲਣਾ ਨਹੀਂ ਕਰਦੇ ਔਰ ਜਿਹੜੇ ਹੈ ਮਗਰਮੱਛ ਨੇ ਉਹ ਨਿਕਲ ਜਾਂਦੇ ਨੇ ਔਰ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬਲੀ ਚੜ ਜਾਂਦੀਆਂ ਨੇ।
ਤੁਸੀਂ ਇੱਕ ਅਧਿਆਪਕ ਹੋ, ਸਮਾਜ ਦੇ ਵਿੱਚ ਧੀਆਂ ਨੂੰ ਲੈ ਕੇ ਹਮੇਸ਼ਾ ਜਾਗਰੂਕਤਾ ਦੀ ਲੋੜ ਰਹੀ ਹੈ, ਪਰ ਫਿਰ ਵੀ ਐਸੇ ਲੋਕ ਨੇ, ਇਹਨਾਂ ਲੋਕਾਂ ਦਾ ਕੀ ਹੱਲ ਹੋਵੇਗਾ?
ਰਹੀ ਹੈ। ਵੇਖੋ, ਇਹਦਾ ਜੇ ਅਸੀਂ ਜਾਗਰੂਕ ਹੀ ਨਹੀਂ ਹੋਵਾਂਗੇ, ਇਹਦੇ ਵਿੱਚ ਸਾਡੇ ਆਪ ਲੋਕ ਵੀ ਤਮਾਸ਼ਬੀਨ ਜਿਹੜੇ ਹੁੰਦੇ ਨੇ, ਉਹ ਵਿੱਚ ਮੈਂ ਕਹਿੰਦੀ ਹਾਂ ਉਹ ਵੀ ਹਿੱਸੇਦਾਰ ਨੇ, ਕਿਉਂਕਿ ਅੱਜ ਮੇਰੇ ਨਾਲ ਹੋ ਗਈ, ਕੱਲ ਨੂੰ ਕਿਸੇ ਨੂੰ ਹੋਰ ਨਾਲ ਹੋ ਗਈ। ਅਸੀਂ ਆਏ, ਦੋ ਚਾਰ ਦਿਨ ਤਮਾਸ਼ਾ ਵੇਖਿਆ, ਚੁੱਪ ਕਰਕੇ ਥੋੜਾ ਬਹੁਤ ਅਫਸੋਸ ਪ੍ਰਗਟ ਕੀਤਾ, ਅਸੀਂ ਆਪੋ ਆਪਦੇ ਘਰਾਂ ਨੂੰ ਚਲੇ ਗਏ।
ਗੁੜੀਆ ਬਾਰੇ ਗੱਲ ਕਰਦੇ ਕਰਦੇ ਰੋ ਪਏ ਕਿ ਤੁਹਾਡੇ ਕੋਲ ਪੜ੍ਹੀ ਸੀ ਗੁੜੀਆ ਉਹ?
ਨਹੀਂ, ਗੁੜੀਆ ਮੇਰੇ ਕੋਲ ਨਹੀਂ ਪੜ੍ਹ, ਪਰ ਸਾਡੇ ਰਿਸ਼ਤੇਦਾਰ ਹੈ, ਭਾਵੇਂ ਨਾ ਵੀ ਹੋਵੇ। ਧੀਆਂ, ਮੈਂ ਅੱਗੇ ਧੀਆਂ ਤੇ ਕਵਿਤਾ ਲਿਖੀ ਸੀ, ਉਹਦੇ ਚ ਮੈਂ ਇੱਕ ਲਾਸਟ ਬੋਲਦੀ ਆ ਵੀ ਥਿੰਦ ਅਰਦਾਸ ਕਰਦੀ, ਰੱਬਾ ਧੀ ਨਾ ਕਿਸੇ ਦੇ ਘਰ ਹੋਵੇ, ਪੁੱਤਾਂ ਨੂੰ ਵਿਆਹਣ ਖਾਤਰ ਜੱਗ ਪਿੱਟੇ ਤੇ ਭਾਵੇਂ ਪਿਆਰ ਹੋਵੇ, ਫੇਰ ਕਿਤੇ ਘੋੜੀ ਨਾ ਕੋਈ ਚੜੇ, ਫੇਰ ਵੱਜੇ ਨਾ ਕਿਤੇ ਸ਼ਹਿਨਾਈ, ਰੱਬਾ ਕੀਤੀ ਵੱਡੀ ਗਲਤੀ, ਕੀ ਸੋਚ ਕੇ ਤੂੰ ਔਰਤ ਬਣਾਈ, ਕਹਿਣ ਨੂੰ ਜਗਤ ਜਨਨੀ, ਪਰ ਫੜ ਕੇ ਦੁੱਖਾਂ ਦੇ ਵਿੱਚ ਪਾਈ, ਪਰ ਫੜ ਕੇ ਦੁੱਖਾਂ ਦੇ ਵਿੱਚ ਪਾਈ। ਧੰਨਵਾਦ।
ਬੜੀ ਵੱਡੀ ਗੱਲ ਹੈ।
ਹਾਂ ਬਿਲਕੁਲ ਜੀ, ਮਾਹੌਲ ਜਿਹੜਾ ਹੈ ਉਹ ਭਾਵੀ ਕਰਨ ਵਾਲਾ ਹੈਗਾ। ਤਸਵੀਰਾਂ ਅਸੀਂ ਤੁਹਾਡੇ ਨਾਲ ਜ਼ਰੂਰ ਲਾਈਵ ਸਾਂਝੀਆਂ ਕਰ ਰਹੇ ਹੈਗੇ ਹਾਂ, ਪਰ ਹਾਲਾਤ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਇੱਕ ਪਰਿਵਾਰ ਦੀ ਬੇਟੀ ਕਿਸ ਤਰੀਕੇ ਸਹੁਰੇ ਪਰਿਵਾਰ ਵੱਲੋਂ ਬਲੀ ਚੜ੍ਹ ਜਾਂਦੀ ਹੈਗੀ ਹੈ। ਹਰ ਸਮੇਂ ਉਸ ਲੜਕੀ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ। ਅਖੀਰ ਉਸਨੇ ਆਤਮ ਲੀਲਾ ਆਪਣੀ ਖਤਮ ਕਰ ਲਈ, ਪਰ ਪਰਿਵਾਰ ਤੇ ਹੋਰ ਇਲਾਕਾ ਨਿਵਾਸੀ ਇਸ ਗੱਲ ਤੋਂ ਬਚਿੱਤ ਹੋ ਗਏ ਜਦੋਂ ਤੱਕ
ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਾ GURUHARSAHAI ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਾ GURUHARSAHAI ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਾ GURUHARSAHAI ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਲਕੁਲ ਜੀ, ਮੁਰਦਾਬਾਦ ਦੇ ਨਾਅਰੇ ਲੱਗਦੇ ਤੁਸੀਂ ਜ਼ਰੂਰ ਸੁਣ ਰਹੇ ਹੈਗੇ ਹੋ। ਇਨਸਾਫ ਨੂੰ ਲ
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਤੇ ਇੰਨੀ ਨਾ ਕਰਨੀ, ਗੱਡੀ ਗੱਡੀ 'ਚ ਬਾਹਰ ਨਹੀਂ ਨਿਕਲੀ ਤਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਸਾਰੇ ਬੈਠ ਜਾਣ,
ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ ਗੋਲੂ ਕਾ ਮੋੜ ਤੋਂ, ਜਿੱਥੋਂ ਦੀ ਇੱਕ ਬੇਟੀ ਦੀ ਜਿਹੜੀ ਆ ਮੌਤ ਹੋ ਜਾਂਦੀ ਆ, ਆਤਮ ਲੀਲਾ ਖਤਮ ਕਰ ਲੈਂਦੀ ਆ। ਸਹੁਰੇ ਪਰਿਵਾਰ ਤੇ ਮਾਮਲਾ ਜ਼ਰੂਰ GURUHARSAHAI ਦੀ ਪੁਲਿਸ ਵੱਲੋਂ ਕਰ ਲਿਆ ਜਾਂਦਾ ਹੈ, ਪਰ ਪਰ
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ। ਸਾਡੀ ਧੀ ਨੂੰ ਨਿਆਂ ਦਿਓ, ਸਾਡੀ ਧੀ ਨੂੰ ਨਿਆਂ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਆਪਾਂ ਧਰਨਾ ਲਾਇਆ ਹੈ। ਹਾਂਜੀ, ਧਰਨੇ ਦਾ ਕੀ ਰੀਜ਼ਨ ਹੈ? ਉਹ ਡਿਪਟੀ ਸਾਹਿਬ ਆਏ ਨੇ,
ਇੱਥੇ ਆ ਕੇ
ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੇ ਕਰ ਰਹੇ ਹੈਗੇ ਆ। ਗੋਲੂ ਕਾ ਮੋੜ ਦੀ ਇੱਕ ਬੇਟੀ ਸਿਮਰਨ ਦੀ ਜਿਹੜੀ ਆ ਆਤਮ ਹੱਤਿਆ ਤੋਂ ਬਾਅਦ ਮਾਹੌਲ ਜਿਹੜਾ ਗਰਮਾਉਂਦਾ ਦਿਖਾਈ ਦੇ ਰਿਹਾ। ਫ਼ਿਰੋਜਪੁਰ ਫਾਜ਼ਿਲਕਾ ਰੋਡ ਜ਼ਰੂਰ ਜਿਹੜਾ ਜਾਮ ਕਰ ਦਿੱਤਾ ਗਿਆ ਹੈਗਾ। ਲਾਈਵ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹੈਗੇ ਆ। GURUHARSAHAI ਦੇ ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰੀ ਮੌਕੇ ਤੇ ਪਹੁੰਚੇ ਆ, ਪਰ ਲੋਕਾਂ ਵੱਲੋਂ ਇੱਕੋ ਹੀ ਮੰਗ ਕੀਤੀ ਜਾ ਰਹੀ, ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ।
ਬੰਦੇ ਗ੍ਰਿਫਤਾਰ ਕਰਨੇ ਜਾਂ ਨਹੀਂ ਕਰਨੇ, ਸਾਨੂੰ ਨਿਆਂ ਦੇਣ। ਅਸੀਂ ਹੁਣ ਇੱਕ ਬੰਦੇ ਨਾਲ ਉੱਥੇ ਇੱਥੇ ਗਿਆਰਾਂ ਬੰਦੇ ਬੈਠੇ ਨੇ, ਅਸੀਂ ਇੱਕ ਬੰਦਾ ਜਾ ਕੇ ਉਹਨਾਂ ਨਾਲ ਗੱਲ ਕਰ ਲਈ। ਅਸੀਂ ਕਹਿੰਦੇ ਇੱਥੇ ਬੰਦੇ 'ਚ ਗੱਲ ਕਰਨ, ਸਾਨੂੰ ਕਿਉਂ ਨਿਆਂ ਦੇਣ, ਸਾਨੂੰ ਨਿਆਂ ਦੇਣ ਵੀ ਇੱਥੇ ਵੀ ਸਾ- ਅਸੀਂ ਆ ਤੁਹਾਨੂੰ ਗ੍ਰਿਫਤਾਰੀ ਅਸੀਂ ਤੁਹਾਨੂੰ ਚੌਵੀ ਘੰਟਿਆਂ 'ਚ ਜਾਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਕਰਨੇ ਆ। ਇਹ ਥੋੜਾ ਵੀ ਉੱਥੇ ਇੱਕ ਬੰਦੇ ਨਾਲ ਜਾ ਕੇ ਗੱਲ ਕਰੋ, ਅਸੀਂ ਗਿਆਰਾਂ ਬੰਦੇ ਇੱਥੇ ਬੈਠੇ, ਸਾਨੂੰ ਆ ਕੇ ਨਿਆਂ ਦੇਣ।
ਉਹ ਜਿਹੜਾ ਬਾਹਰ ਧੱਕੇ ਖਾਂਦਾ ਘਰੇ ਤੇ ਨਾਲ ਹੀ ਪੈਸਾ ਧੇਲਾ ਦਿੰਦਾ, ਸ਼ਰਾਬੀ ਗਲੀ ਸੀਗਾ, ਬਹੁਤ ਤੰਗ ਪਰੇਸ਼ਾਨ ਕਰਦਾ ਸੀ।
ਥੋੜਾ ਪਿੱਛੇ।
ਅਖੀਰ ਤੇ ਦੁਖੀ ਹੋ ਕੇ ਉਹਨੇ ਕੁੱਟਿਆ ਪਹਿਲਾਂ ਰਾਤ, ਫਿਰ ਕੁੜੀ ਨੇ ਇਹ ਕੰਮ ਕਰ ਲਿਆ ਜੀ। ਹੁਣ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਉਹ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਬਸ।
ਜਿਹੜੀ ਤੁਸੀਂ ਗੱਲ ਦੱਸਿਓ, ਉਹਦਾ ਪਰਚਾ ਦਰਜ ਹੋ ਗਿਆ।
ਹਾਂਜੀ,
ਜੇ ਜਿੰਨਾ ਉਹਨੇ ਤਸ਼ੱਦਦ ਕੀਤਾ ਹੈ, ਉਹਦਾ ਕੁੱਟਿਆ ਮਾਰਿਆ, ਉਹ ਤਾਂ ਤੇਰੇ ਦਰਜ ਕਰਤਾ ਸੀ।
ਹਾਂਜੀ ਹਾਂਜੀ ਅਸੀਂ ਥਾਣੇ ਗਏ ਜੀ, ਸਾਰੀ ਸਾਡਾ ਪਿੰਡ ਗਿਆ, ਸਾਰਾ ਪੰਚਾਇਤ ਗਈ, ਥਾਣੇ ਗਈ ਜੀ।
ਤੇ ਅੱਜ
ਉੱਥੇ ਐਸਐਚਓ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਉੱਥੇ। ਤੇ ਦੂਜਾ ਆਪਣਾ
ਨਹੀਂ, ਨਾਲੇ ਤੁਹਾਡੇ ਨਾਲ ਐਸਐਚਓ ਨਾਲ ਨਹੀਂ ਗਿਆ ਰੇਡ ਕਰਨ ਵਾਸਤੇ?
ਨਹੀਂ ਨਹੀਂ ਕੋਈ ਨਹੀਂ, ਉੱਥੇ ਸਾਰੇ ਆ ਤਾਂ ਅੱਕ ਪੱਕ ਤੇ ਤਾਂ ਹੀ ਧਰਨਾ ਲਾਇਆ ਜੀ। ਮੈਂ ਤਾਂ ਹਾਜ਼ਰ ਉੱਥੇ ਨਹੀਂ ਸੀ, ਸਾਥੀ ਸੀਗੇ ਸਾਰੇ, ਬਹੁਤ ਜ਼ਿਆਦਾ ਸਾਥੀ ਸੀਗੇ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਤਾਂ ਹੀ ਨਹੀਂ ਤਾਂ ਸਾਨੂੰ ਕੀ ਲੋੜ ਸੀ ਰੋਡ ਜਾਮ ਕਰੀਏ।
ਚਲੋ ਤੁਸੀਂ ਕਹਿ ਰਹੇ ਮੇਰੇ ਕੋਲ ਗਏ ਸੀਗੇ, ਉਹਨੇ ਕਿਹਾ ਸਾਡਾ ਬੰਦਾ ਨਾਲ ਗਿਆ, ਐਸਐਚਓ ਨਾਲ ਗਿਆ, ਤਿੰਨ ਜਗ੍ਹਾ ਰੇਡ ਕਰਕੇ ਆਇਆ।
ਹਾਂ, ਸਾਡੀ ਮੰਗ ਹੈਗੀ ਵੀ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਸਾਰੀ ਰਾਤ ਮੇਰੇ ਨਾਲ ਗੱਲ ਕਰਕੇ ਆਏ ਹੋ, ਕੋਈ ਟਾਈਮ ਤਾਂ ਦਿਓ। ਅਸੀਂ ਜ਼ਿਆਦਾ ਬੰਦੇ ਸਾਹਮਣੇ ਖੜੇ ਆ, ਅਸੀਂ ਨਹੀਂ ਫੜਦੇ ਫਿਰ ਤਾਂ ਵੀ ਸਾਡੀ ਨਲਾਇਕੀ ਅਸੀਂ ਮੰਨਦੇ ਹਾਂ।
ਅੰਕਲ ਜੀ, ਪਹਿਲਾਂ ਉਹ ਘਰ ਹੈਗੇ ਸਨ ਉੱਥੇ, ਸ਼ਿਮਲੇ ਵਾਲੇ ਹੈਗੇ ਸਨ, ਸਾਡੇ ਵੇਖ ਕੇ ਆਏ ਨੇ ਬੰਦੇ। ਮਗਰੋਂ ਕਿਸੇ ਨੇ ਪੁਲਿਸ ਵਾਲੇ ਵਿੱਚੋਂ ਹੀ ਫੋਨ ਗਿਆ ਹੈ, ਉਹ ਮਿੰਟਾਂ ਦੇ ਵਿੱਚ ਛੱਪਣ ਵੀ ਹੋ ਗਏ।
ਸਾਹ ਬਹਾਦਰ ਕੁੜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਇਹ ਜਿਹੜੇ ਬੜਿਆਂ ਕੇਸਾਂ 'ਚ ਫੜਦੇ ਹੀ ਆ ਬੰਦੇ। ਦੇਖੋ, ਜਿਹੜਾ ਬੰਦਾ ਜੁਰਮ ਕਰਦਾ ਇੱਕ ਵਾਰ ਤਾਂ ਉਹ ਲੁਕਦਾ ਹੀ ਹੁੰਦਾ, ਉਹਨੇ ਇੱਕ ਵਾਰ ਤਾਂ ਭੱਜਣਾ ਹੀ ਹੈਗਾ, ਯਕਦਮ ਤਾਂ ਕਿਤੇ ਲੱਭੂਗਾ ਨਹੀਂ। ਆਪਾਂ ਫੜਦੇ ਆ, ਅਸੀਂ ਤੁਹਾਡੇ ਨਾਲ ਆ, ਇਹ ਕਿਹੜੀ ਗੱਲ ਹੈਗੀ? ਫੜਦੇ ਆ ਕਿ ਹੋਰ ਦੋਸ਼ੀਆਂ ਨੂੰ ਫੜਦੇ ਆ ਅਸੀਂ।
ਰੋ ਰੋ ਕੇ ਪਾਗਲ ਹੋ ਗਈਆਂ, ਇਹਨਾਂ ਦਾ ਕੀ ਕਰੀਏ?
ਸਾਡੀ ਧੀ ਵੀਹ ਸਾਲ ਕਟਿੰਦੀ ਰਹੀ, ਕਟਿੰਦਾ
ਮੌਤ ਏਦਾਂ ਦੀ ਹੈ।
ਕੁੜੀਆਂ ਦਾ ਬਾਰੇ ਵੀ ਸੋਚੀਏ ਨਾ ਆਪਾਂ।
ਅਖੀਰ ਤੇ ਸਾ
ਸਾਹ ਬਹਾਦਰ ਕੁੜੀਆਂ ਦੇ ਹਾਲ ਵੇਖੋ।
ਬੁਰਾ ਹਾਲ ਉਹਨੇ ਕਰਕੇ ਤੇ ਹੁਣ ਸਾਡੀ ਧੀ ਨੂੰ ਤਸੀਹੇ ਦੇ ਕੇ ਉਹਨੇ ਮਾਰ ਦਿੱਤਾ ਅਖੀਰ ਤੇ ਵੀ।
ਕੋਈ ਭੈਣ ਜੀ, ਅਸੀਂ ਤਾਂ ਤੁਹਾਡੇ ਨਾਲ ਹੈ, ਸਾਡੀ ਹਮਦਰਦੀ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ। ਜੇ ਜੇ ਤੁਹਾਨੂੰ ਮੈਂ ਚਾਹੁੰਦਾ ਰੇਡ ਤੇ ਮੈਨੂੰ ਦੱਸੋ ਕਿੱਥੇ ਮੈਂ ਰੇਡ
ਉੱਥੋਂ ਵੀ ਭੱਜ ਕੇ ਆ ਗਏ ਜਦੋਂ ਉਹਨੂੰ ਪਤਾ ਲੱਗਿਆ ਨਾ ਸੀਰੀਅਸ ਹੈਗੇ ਨੇ, ਉੱਥੋਂ ਵੀ ਭੱਜ ਕੇ ਆ ਗਏ ਨੇ ਉੱਥੋਂ ਵੀ।
ਤਾਂ ਹੀ ਤਾਂ ਫਿਰ ਪਰਚਾ ਦਰਜ ਹੋਇਆ, ਹੁਣ ਫੜ ਕੇ ਜੇਲ੍ਹ ਵੀ ਭੇਜਾਂਗੇ, ਸਾਰਾ ਕੁਝ ਕਰਾਂਗੇ।
ਹਾਂਜੀ।
ਐ ਹੁੰਦਾ ਵੀ ਕਿਸੇ ਟਾਈਮ ਨਾਲ ਟਾਈਮ ਤਾਂ ਲੱਗਦਾ ਹੀ ਹੈ। ਜਿਹੜੇ ਬੰਦੇ ਨੇ ਜੁਰਮ ਕਰਨਾ ਉਹਨੇ ਇੱਕ ਵਾਰ ਲੁਕਣਾ ਲੁਕਣਾ, ਉਹਨੇ ਭੱਜਣਾ ਭੱਜਣਾ, ਕਿੰਨਾ ਕੁ ਭੱਜ ਲੂਗਾ, ਫੜ ਲਾਂਗੇ ਅਸੀਂ।
ਫਰੀਦਕੋਟ ਬਾਰਾਂ ਵਜੇ ਬਾਅਦ ਬਿਆਨ ਦੇ ਗਈ।
ਦੇਖੋ ਸਰ, ਪੁਲਿਸ ਵੀ ਕੋਈ ਔਖਾ ਨਹੀਂ ਹੁੰਦਾ, ਜੇਕਰ ਪੁਲਿਸ ਚਾਹੇ ਨਾ ਤਾਂ ਕੁਝ ਵੀ ਕਰ
ਭੈਣ ਜੀ, ਓਏ ਆਹੇ ਤਾਂ ਇੱਕ ਗੱਲ ਹੈਗੀ, ਆਹੇ ਆਪਾਂ ਨੂੰ ਇਹ ਗੱਲ ਆਉਂਦੀ ਹੈ ਵੀ ਜੇ ਪੁਲਿਸ ਚਾਹਵੇ, ਪੁਲਿਸ ਇਹ ਪੁਲਿਸ ਚਾਹੁੰਦੀ ਵੀ ਇਦਾਂ ਸਾਡਾ ਲਾਅ ਐਂਡ ਆਰਡਰ ਖਰਾਬ ਹੋਵੇ, ਅਸੀਂ ਥੋੜ੍ਹਾ ਚਾਹੁੰਦੇ ਇਹ ਗੱਲ।
ਸਰ, ਕੋਈ ਵੀ ਨਹੀਂ ਗਰਮੀ
ਇਹ ਗੱਲ ਤਾਂ ਆਪਾਂ ਨੂੰ ਕਹਿਣੀ ਸੌਖੀ ਲੱਗਦੀ ਹੈ ਵੀ ਪੁਲਿਸ ਜੇ ਚਾਹਵੇ, ਹੈ ਤਾਂ ਅਸੀਂ ਵੀ ਇਨਸਾਨ ਹੀ, ਅਸੀਂ ਕਿਸੇ ਤਰੀਕੇ ਨਾਲ ਹੀ ਲੱਭਣਾ ਉਹਨਾਂ ਨੂੰ। ਕੋਈ ਜਾਦੂਗਰ ਤਾਂ ਅਸੀਂ ਹੈ ਨਹੀਂ ਕਿ ਵੀ ਛੜੀ ਘੁਮਾਈ ਲੱਭ ਲਾਂਗੇ। ਅਸੀਂ ਕੋਈ ਸੌ ਤਰੀਕੇ ਲਾਣੇ ਆ, ਰੇਡ ਕਰ ਰਹੇ ਆ, ਕੋਈ ਹੋਰ ਕੋਈ ਫੋਨ ਟਰੇਸ ਤੇ ਲਾਵਾਂਗੇ, ਕੋਈ ਹੋਰ ਵੀਹ ਗੱਲਾਂ ਕਰਾਂਗੇ, ਤਾਂ ਹੀ ਫੜਦਾ ਦੋਸ਼ੀ।
ਬਿਲਕੁਲ ਫੜੋ ਤੁਸੀਂ।
ਫੇਰ?
ਇੰਨੀ ਗਰਮੀ 'ਚ ਵੇਖੋ ਜੀ, ਇੱਕ ਤਾਂ ਬੀਬੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉੱਪਰ ਤੋਂ ਗਰਮੀ 'ਚ ਇੱਥੇ ਬੈਠਣ ਗਿਆ ਤੇ ਔਖਾ ਹੀ ਹੈ।
ਪਰਸੋਂ ਪਰਚਾ ਦਰਜ ਕੀਤਾ, ਪਰਸੋਂ ਹੀ ਹੋਇਆ।
ਪਰਚਾ ਦਰਜ ਕੀਤਾ ਹੈ ਤੇ ਕੱਲ ਵੀ ਬੀਤ ਗਿਆ ਤੇ ਅੱਜ ਵੀ ਆ ਗਿਆ।
ਬੀਤ ਗਿਆ ਤੇ ਬਸ ਜੀ।
ਅੱਜ ਤਾਂ ਤੀਜਾ ਦਿਨ ਹੈ ਜੀ, ਇਹ ਤਾਂ ਗਲਤ ਗੱਲ ਹੈ ਨਾ।
ਤਾਂ ਟਾਈਮ ਜਿਹੜਾ ਮੈਂ ਤੈਨੂੰ ਪਹਿਲਾਂ ਗੱਲ ਦੱਸਤੀ ਵੀ ਜਿਹੜੇ ਬੰਦੇ ਨੇ ਜੁਰਮ ਕਰਨਾ ਉਹਨੇ ਲੁਕਣਾ ਹੀ ਹੈ। ਜਾਂ ਤਾਂ ਬੰਦਾ ਸਾਹਮਣੇ ਖੜਾ ਦੱਸ ਦੋ ਵੀ ਉਹ ਖੜਾ, ਪੁਲਿਸ ਫੜਦੀ ਨਹੀਂ, ਫਿਰ ਅਸੀਂ ਦੱਸੀ ਕਰੀਏ। ਤੁਹਾਡਾ ਬੰਦਾ ਨਾਲ ਗਿਆ, ਤਿੰਨ ਜਗ੍ਹਾ ਅਸੀਂ ਰੇਡ ਕਰਾ ਕੇ ਆਏ ਹਾਂ।
ਰੋਸ ਸਰ ਇਹ ਹੈ ਵੀ ਪਰਸੋਂ ਦੀ ਐਫ ਆਈ ਆਰ ਹੋਈ ਹੈ, ਅਜੇ ਬੱਚਾ ਆਪਣੇ ਕਲਾਵੇ 'ਚ ਨਹੀਂ ਆਇਆ ਦੋਸ਼ੀ, ਜਿਹੜਾ ਮੁੱਖ ਦੋਸ਼ੀ ਹੈ।
ਅੱਜ ਆਖਰੀ ਕਿਰਾਇਆ ਕਦੋਂ ਗਏ ਬੰਦੇ, ਉਸ ਤੋਂ ਬਾਅਦ ਦੋ ਘੰਟੇ ਬਾਅਦ ਗਿਆ ਕਰਨਾ ਤੇ ਰੇਡ ਕਰਨ।
ਪਰਸੋਂ ਹੀ ਉਹਨੇ ਲੁਧਿਆਣੇ ਤੋਂ ਹੀ ਫੋਨ ਆਫ ਕਰਤਾ ਸੀ
ਉਹਨੇ, ਦੋਸ਼ੀ ਨੇ।
ਉਹ ਬੜੇ ਬੜੇ ਕੇਸ ਨਹੀਂ ਫੜਦੇ ਹੁੰਦੇ, ਫੜ ਨਹੀਂ ਹੁੰਦੇ।
ਤਾਂ ਸਰ ਮੈਂ ਸਮਝਦਾ ਤੁਹਾਡੀ ਗੱਲ,
ਫੜਦੇ ਹੀ ਹੈ, ਪਰ ਕੁਝ ਟਾਈਮ ਤਾਂ ਲੱਗਦਾ ਹੀ ਹੈ। ਸਾਡੇ ਕੋਲ ਕਿਹੜਾ ਕੋਈ ਜਾਦੂ ਤਾਂ ਹੈ ਨਹੀਂਗਾ ਵੀ ਅਸੀਂ ਲੱਭ ਲਈਏ। ਅਸੀਂ ਆਪਣੇ ਤਰੀਕਿਆਂ ਨਾਲ ਲੱਭਣਾ, ਦੌੜ ਭੱਜ ਕਰਨੀ ਹੈ, ਟੀਮਾਂ ਭੇਜਣੀਆਂ, ਕੋਈ ਹੋਰ ਆਪਣੇ ਤਰੀਕੇ ਲਾਵਾਂਗੇ ਤਾਂ ਫੜ ਲਾਂਗੇ। ਕੋਈ ਗੱਲ ਨਹੀਂ।
ਇੱਕ ਮਿੰਟ, ਗੱਲ ਤਾਂ ਸੁਣ ਲਓ ਯਾਰ, ਪੂਰੀ ਪੂਰੀ ਗੱਲ ਸੁਣੋ, ਫਿਰ ਇਹ ਤਾਂ ਕੰਮ ਆਪਣੇ ਕੋਲ ਹੈਗਾ ਹੀ ਹੈਗਾ। ਪੂਰੀ ਗੱਲ ਸੁਣੋ ਨਾ।
ਜਾਂ ਤਾਂ ਅਸੀਂ ਜਾਂ ਤਾਂ ਅਸੀਂ ਨਾ ਤੁਹਾ- ਤੁਹਾਡੀ ਸੁਣੀਏ ਨਾ ਵੀ ਅਸੀਂ ਰੇਡ ਕਰਨ ਨਹੀਂ ਜਾਂਦੇ, ਕੋਈ ਤੁਹਾਡੀ ਤੁਹਾਡਾ ਪਰਚਾ ਨਹੀਂ ਦਿੱਤਾ, ਫਿਰ ਤੁਸੀਂ ਇਹ ਅਸੀਂ ਤੁਹਾਡੇ ਨਾਲ ਹਾਂ ਸਭ ਕੁਝ।
ਕੀ ਸੋਚੋ ਕਰੀ ਜਾਂਦੇ ਕਹਿੰਦੇ।
ਪਰਸੋਂ ਨਾ, ਪਰਸੋਂ ਜਿਹੜਾ ਦੋਸ਼ੀ ਦੀ ਗੱਲ ਕਰਦੇ ਆ, ਉਹਨੇ ਪਰਸੋਂ ਸਵਿਚ ਆਫ ਕਰ ਲਿਆ ਸੀਗਾ, ਠੀਕ ਆ। ਇੱਕ ਘੰਟਾ ਤੁਸੀਂ ਸਾਨੂੰ ਪਹਿਲਾਂ ਆ ਕੇ ਦੱਸੀ ਗੱਲ।
ਨਹੀਂ, ਤੁਸੀਂ ਅੱਜ ਗਏ ਨਹੀਂ ਰੇਡ ਕਰਨ?
ਗਏ ਆ ਸਰ ਜੀ, ਰੇਡ ਕਰਨੇ ਨਾਲ ਗਏ ਆ ਮੇਰੇ ਜੀ।
ਤੁਸੀਂ- ਤੁਸੀਂ-
ਰਿਸ਼ਤੇਦਾਰੀਆਂ 'ਚ ਵੀ ਰੇਡ ਕੀਤੀ ਮੇਰੇ ਨਾਲ, ਇਹਨਾਂ ਦੇ ਬੰਦੇ ਮਦਈ ਪਾਰਟੀ ਨਾਲ ਸੀ ਮੇਰੇ।
ਤੁਸੀਂ ਨਾ ਸਵੇਰੇ ਸ਼ਾਮ ਰੇਡ ਕਰੋ, ਤੁਹਾਨੂੰ ਚੱਕੋ।
ਐਂਬੂਲੈਂਸ ਨੂੰ ਰਾਹ ਦਿਓ ਵੀਰੇ।
ਲੱਭਣਾ ਹੀ ਆ, ਲੱਭ ਗੱਲ ਤਾਂ ਕਰਦੇ ਆ ਵੀ ਆਹ ਏਡੀ ਕੋਈ ਗੱਲ
ਸਾਡੀ ਡਿਊਟੀ ਹੈ ਇਹ।
ਵੀਰੇ, ਐਂਬੂਲੈਂਸ ਨੂੰ ਰਾਹ ਦਿਓ ਪਹਿਲਾਂ। ਦੁਆ ਦੁਆ ਲੈਂਦੇ ਜਾਓ।
ਬਾਕੀ ਬੈਠ ਜਾਓ ਬਾਈ ਜੀ, ਬਾਕੀ ਬੈਠ ਜਾਓ।
ਅਧਿਕਾਰੀਆਂ ਵੱਲੋਂ ਦਿੱਤਾ ਜਾਣਾ ਹੈ। ਰਸਤਾ ਜਿਹੜਾ ਹੈ ਉਹ ਸਾਫ਼ ਕਰਾਇਆ ਜਾ ਰਿਹਾ ਵੀ ਐਂਬੂਲੈਂਸ ਕਿਸੇ ਵੀ ਤਰੀਕੇ ਨਾਲ ਰੁਕ ਪਾਵੇ, ਐਂਬੂਲੈਂਸ ਜ਼ਰੂਰ ਇੱਥੋਂ ਜਾ ਸਕੇ।
ਹਾਂ, ਨਹੀਂ, ਉਹ ਤੇ ਲੰਘ ਲੈਂਦਾ
ਨਾ ਡੈੱਡ ਬੋਡੀ।
ਹੂੰ।
ਕੋਈ ਗੱਲ ਨਹੀਂ ਵੀਰੇ, ਇਹ ਹੁੰਦਾ ਹੈ ਇਹ ਲੋਕਾਂ ਵੱਲੋਂ ਦਿਆਲੁਤਾ ਦਾ ਪਰਿਚੈ। ਐਂਬੂਲੈਂਸ ਜਾਮ ਦੇ ਵਿੱਚ ਜਿਵੇਂ ਹੀ ਲੋਕਾਂ ਨੂੰ ਪਤਾ ਲੱਗਿਆ ਕਿ ਪਿੱਛੇ ਐਂਬੂਲੈਂਸ ਖੜੀ ਹੋਈ ਹੈ, ਲੋਕਾਂ ਨੇ, ਬਜ਼ੁਰਗਾਂ ਨੇ, ਮਾਵਾਂ ਭੈਣਾਂ ਨੇ ਰਸਤਾ ਸਾਰਾ ਖਾਲੀ ਕੀਤਾ ਅਤੇ ਧਰਨੇ ਤੇ ਬੈਠੇ ਨੌਜਵਾਨ ਜਾ ਕੇ ਰਸਤਾ ਖਾਲੀ ਕਰਾ ਕੇ ਐਂਬੂਲੈਂਸ ਨੂੰ ਟ੍ਰੈਫਿਕ ਦੇ ਵਿੱਚੋਂ ਕੱਢਿਆ। ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਇਹ ਲੋਕਾਂ ਦੀ ਸੇਵਾ ਹੈ ਜੀ। ਇਹ ਸਾਹਮਣੇ ਇੱਕ ਗੱਡੀਆਂ ਵਾਪਸ ਆ ਮੁੜ ਰਹੀਆਂ ਨੇ। ਹਰ ਗੁਰੂ ਸਾਹਿਬ ਦਾ ਨਿਵਾਸੀ ਇੱਕੋ ਡਿਮਾਂਡ ਕਰ ਰਿਹਾ ਹੈ, ਸਾਡੀ ਧੀ ਨੂੰ ਇਨਸਾਫ ਦਿਓ, ਪੰਜਾਬ ਸਰਕਾਰ ਮੁਰਦਾਬਾਦ। ਡੀਐਸਪੀ GURUHARSAHAI ਲੋਕਾਂ ਨੂੰ ਸਮਝਾਉਣ ਆਏ ਨੇ, ਬਟ ਲੱਗ ਰਿਹਾ ਕਿ ਹਾਲੇ ਲੋਕ ਉਹਨਾਂ ਤੋਂ ਸੰਤੁਸ਼ਟ ਨਹੀਂ ਹੋਏ।
ਲੋਕ ਥਾਣਾ GURUHARSAHAI ਦੇ ਇੰਚਾਰਜ ਤੇ ਡੀਐਸਪੀ GURUHARSAHAI ਦੇ ਉਹਨਾਂ ਤੋਂ ਪ੍ਰਭਾਵਿਤ ਨਹੀਂ ਹੋਏ ਤੇ ਲੋਕਾਂ ਨੇ ਧਰਨਾ ਕੰਟੀਨਿਊ ਰੱਖਣ ਦਾ ਫੈਸਲਾ ਕੀਤਾ ਹੈ ਤੇ ਇਹੀ ਨਾਰੇ ਤੁਸੀਂ ਸੁਣ ਰਹੇ ਹੋ।
ਮੁਰਦਾਬਾਦ, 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 ਮੁਰਦਾਬਾਦ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਦੋਸ਼ੀਆਂ ਨੂੰ ਤੁਰੰਤ ਫੜੋ, ਤੁਰੰਤ ਫੜੋ, ਤੁਰੰਤ ਫੜੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਦੋਸ਼ੀਆਂ ਨੂੰ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ।
ਥਾਣਾ ਗੁਰੂ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਾ ਗੁਰੂ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣਾ ਗੁਰੂ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਥਾਣਾ ਗੁਰੂ ਸਾਹਿਬ ਹਾਏ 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 ਹਾਏ। ਥਾਣਾ ਗੁਰੂ ਸਾਹਿਬ ਹਾਏ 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 ਹਾਏ।
ਵਾਰੀ ਨਾਲ ਤੁਰਿਆ, ਵਾਰੀ ਨਾਲ।
ਬੜੇ ਹੀ
ਪਾਸੇ ਆ ਜਾ, ਪਿੱਛੇ ਆਏ ਸਾਰੇ, ਪਿੱਛੇ ਆਏ ਹੋ ਯਾਰ, ਇੱਧਰ ਪਿੱਛੇ ਖੜ ਜਾਓ।
ਬੋਲਦਾ ਬੋਲਦਾ ਸੁਣੋ ਯਾਰ, ਬਹਿ ਕੇ ਗੱਲ ਸੁਣੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੜੇ ਹੀ ਦੁੱਖ ਦੀ ਘੜੀ ਦੀ ਗੱਲ ਏ, ਬੜਾ ਹੀ ਦੁੱਖ ਦਾ ਸਮਾਂ ਏ ਕਿ ਅੱਜ ਸਾਨੂੰ ਸਾਡੇ ਪਿੰਡ ਦੀ ਧੀ ਵਾਸਤੇ, ਸਾਡੇ ਪਿੰਡ ਦੀ ਭੈਣ ਵਾਸਤੇ ਉਹਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਸਾਨੂੰ ਸੜਕਾਂ ਤੇ ਆਉਣਾ ਪਿਆ। ਕੀ ਅਸੀਂ ਇਹਨਾਂ ਤੇ ਵਿਸ਼ਵਾਸ ਕਰਾਂਗੇ? ਦੋ ਦਿਨ ਹੋ ਗਏ ਐਫ ਆਈ ਆਰ ਕੱਟੀ ਨੂੰ, ਇੱਕ ਵੀ ਜਿਹੜੀ ਹੈ ਗ੍ਰਿਫਤਾਰੀ ਨਹੀਂ ਹੋਈ। ਅੱਜ ਸਾਡਾ ਪਿੰਡ ਥਾਣੇ ਜਾਂਦਾ, ਐਸਐਚਓ ਨੂੰ ਕਹਿੰਦਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੋ ਘੰਟੇ ਬਾਅਦ ਥਾਣੇਦਾਰ ਆਪਣੀ ਕੁਰਸੀ ਤੋਂ ਉੱਠਦਾ।
ਆਪਣੇ ਆਪ ਇੱਕ ਵੀ ਜਿਹੜੀ ਰੇਡ ਨਹੀਂ ਕੀਤੀ ਗਈ। ਸਾਡੀ ਭੈਣ ਨੂੰ ਲਗਭਗ ਵੀਹ ਸਾਲ ਹੋ ਗਏ ਸੀ ਵਿਆਹੀ ਹੋਈ ਨੂੰ, ਵੀਹ ਸਾਲ ਹੀ ਪੂਰੇ ਬੜੇ ਦਰਦਨਾਕ ਕੱਟੇ, ਬੜੇ ਦੁੱਖਾਂ ਦੇ ਪਹਾੜ ਝੱਲੇ, ਬੜਾ ਕਸ਼ਟ ਸਿਆ, ਪਰ ਇਹਨਾਂ ਲਾਲਚੀਆਂ ਨੇ, ਇਹਨਾਂ ਬੇਰਹਿਮ ਲੋਕਾਂ ਨੇ ਉਹਦੇ ਤੇ ਜਰਾ ਰਹਿਮ ਨਹੀਂ ਕੀਤਾ। ਇੰਨਾ ਕੁ ਜ਼ੁਲਮ ਕੀਤਾ ਕਿ ਉਹ ਸਾਡੀ ਭੈਣ, ਉਹ ਸਾਡੀ ਧੀ ਆਪਣੇ ਆਪ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਅਸੀਂ ਸਮਾਜ ਦੇ ਵਿੱਚ ਨਾਅਰਾ ਦਿੰਦੇ ਆ, ਬੇਟੀ ਬਚਾਓ ਬੇਟੀ ਪੜ੍ਹਾਓ। ਉਹ ਕਿੰਨੀਆਂ ਕੁ ਬੇਟੀਆਂ ਬਚਾਵਾਂਗੇ ਆਪਾਂ? ਪਹਿਲਾਂ ਕੁੱਖਾਂ ਵਿੱਚ ਬਚਾਵਾਂਗੇ, ਫਿਰ ਸਮਾਜ ਤੋਂ ਬਚਾਵਾਂਗੇ। ਜੇ ਉੱਥੋਂ ਬਚ ਜਾਵੇਗੀ, ਫਿਰ ਇਹਨਾਂ ਮਾੜੇ ਲੋਕਾਂ ਤੋਂ ਕਿਵੇਂ ਬਚਾਵਾਂਗੇ ਜਿਨ੍ਹਾਂ ਦੇ ਘਰੇ ਆਪਾਂ ਵਿਆਹ ਕੇ ਤੋਰ ਦਿੰਨੇ ਆ? ਪੱਚੀ ਤੋਂ ਤੀਹ ਸਾਲ ਆਪਾਂ ਬੇਟੀ ਨੂੰ ਆਪਣੇ ਕੋਲ ਰੱਖਦੇ ਆ, ਇੱਕ ਜਿਗਰ ਦਾ ਟੋਟਾ ਉਹਨਾਂ ਘਰਾਂ ਦੇ ਵਿੱਚ ਭੇਜ ਦਿੰਦੇ ਆ ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ, ਸਿਰਫ ਇਸ ਕਰਕੇ ਕਿ ਸਾਡਾ ਜਿਹੜਾ ਸਮਾਜ ਹੈ, ਸਾਡਾ ਜਿਹੜਾ ਸਮਾਜ ਹੈ, ਇਹ ਵਿਆਹ ਦੀ ਪ੍ਰਕਿਰਿਆ ਤੋਂ ਹੀ ਅੱਗੇ ਵੱਧਦਾ ਹੈ। ਵਿਆਹ ਤੋਂ ਬਾਅਦ ਹੀ ਬੱਚੇ, ਵਿਆਹ ਤੋਂ ਬਾਅਦ ਹੀ ਜਿਹੜੀ ਹੈ ਵੰਸ਼ ਅੱਗੇ ਵੱਧਦੀ ਹੈ। ਪਰ ਅਸੀਂ ਇਸ ਕਰਕੇ ਧੀਆਂ ਨੂੰ ਦੂਜੇ ਘਰ ਵਿੱਚ ਨਹੀਂ ਭੇਜਦੇ ਕਿ ਸਾਡੀ ਧੀ ਨੂੰ ਉੱਥੇ ਜਲੀਲ ਕੀਤਾ ਜਾਵੇ, ਉਹਦੀ ਜ਼ਿੰਦਗੀ ਨੂੰ ਨਸ਼ਰ ਕੀਤਾ ਜਾਵੇ। ਇਹ ਇਕੱਲੀ ਸਾਡੇ ਪਿੰਡ ਦੀ ਸੁਰਜੀਤ ਸਾਡੀ ਭੈਣ ਨਹੀਂ, ਇਹ ਬੜੀਆਂ ਹੀ ਨੇਕਾਂ ਸਾਡੀਆਂ ਧੀਆਂ ਨੇ, ਸਾਡੀਆਂ ਬੜੀਆਂ ਹੀ ਨੇਕਾਂ ਭੈਣਾਂ ਨੇ, ਜਿਹੜੀਆਂ ਦਾਜ ਦੀ ਬਲੀ ਚੜ੍ਹ ਗਈਆਂ, ਜਿਹੜੀਆਂ ਆਪਣੇ ਸਹੁਰੇ ਦੇ ਪਰਿਵਾਰ ਦੇ ਵੱਲੋਂ ਇੰਨੇ ਤਸ਼ੱਦਦ ਨਾ ਸਹਿੰਦੀਆਂ ਹੋਈਆਂ ਆਤਮ ਹੱਤਿਆ ਕਰ ਗਈਆਂ, ਆਪਣੀ ਜੀਵਨ ਲੀਲਾ ਸਮਾਪਤ ਕਰ ਗਈਆਂ। ਬੇਸ਼ੱਕ ਐਫ ਆਈ ਆਰ ਕੱਟੀ ਗਈ ਹੈ, ਉਹ ਐਫ ਆਈ ਆਰ ਐਵੇਂ ਨਹੀਂ ਕੱਟੀ ਗਈ। ਉਹ ਜਿਉਂਦੀ ਨੇ ਆਪਣੇ ਮੈਜਿਸਟ੍ਰੇਟ ਦੇ ਸਾਹਮਣੇ, ਜੱਜ ਦੇ ਸਾਹਮਣੇ ਆਪਣੇ ਬਿਆਨ ਦਰਜ ਕਰਾਏ ਨੇ। ਜੇ ਕਿਤੇ ਉਹ ਆਪਣੇ ਬਿਆਨ ਪੁਲਿਸ ਪ੍ਰਸ਼ਾਸਨ ਨੂੰ ਦਰਜ ਕਰਾਏ ਹੁੰਦੇ, ਮੈਨੂੰ ਲੱਗਦਾ ਇਹ ਐਫ ਆਈ ਆਰ ਵੀ ਨਹੀਂ ਕਟੀਣੀ ਸੀ। ਇਹ ਜਿਹੜੀ ਆਪਾਂ ਗ੍ਰਿਫਤਾਰੀ ਦੀ ਗੱਲ ਕਰਦੇ ਆ, ਇੱਥੇ ਆਪਾਂ ਐਫ ਆਈ ਆਰ ਦੀ ਗੱਲ ਕਰਨੀ ਸੀ ਕਿ ਐਫ ਆਈ ਆਰ ਕੱਟੋ, ਐਫ ਆਈ ਆਰ ਕੱਟੋ। ਸਾਨੂੰ ਨਿਆਂ ਲੈਣ ਵਾਸਤੇ ਪੂਰਾ ਪਿੰਡ ਅੱਜ ਸੜਕ ਤੇ ਆ ਗਿਆ, ਸਿਰਫ ਦੋਸ਼ੀਆਂ ਨੂੰ ਫੜਨ ਵਾਸਤੇ। ਅਸੀਂ ਕਿਵੇਂ ਮੰਨ ਲਵਾਂਗੇ ਕਿ ਇੱਕ ਜੇ ਇਕੱਲੇ ਪਰਿਵਾਰ ਤੇ ਭੀੜ ਪੈਂਦੀ ਏ ਤੇ ਉਸ ਨੂੰ ਨਿਆਂ ਮਿਲੇਗਾ? ਨਿਆਂ ਨਹੀਂ ਮਿਲਣਾ ਜਦੋਂ ਤੱਕ ਆਪਾਂ ਇਕੱਠੇ ਨਹੀਂ ਹੁੰਦੇ। ਇਹ ਆਪਣੀ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਬਿਨਾਂ ਆਵਾਜ਼ ਬੁਲੰਦ ਕੀਤੇ ਤੁਹਾਨੂੰ ਕਿਸੇ ਨੇ ਨਿਆਂ ਨਹੀਂ ਦੇਣਾ। ਤੁਸੀਂ ਕਿਵੇਂ ਸੋਚ ਲਵੋਗੇ ਕਿ ਕੱਲ੍ਹ ਨੂੰ ਤੁਸੀਂ ਜਿਹੜੀ ਆਪਣੀ ਧੀ ਵਿਆਹ ਰਹੇ ਹੋ, ਆਪਣੀ ਭੈਣ ਵਿਆਹ ਰਹੇ ਹੋ, ਉਹ ਚੰਗੇ ਘਰ ਦੇ ਵਿੱਚ ਜਾ ਰਹੀ ਹੈ?
ਜੇ ਅੱਜ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਪਤਾ ਨਹੀਂ ਸਾਡੀਆਂ ਕਿੰਨੀਆਂ ਭੈਣਾਂ ਧੀਆਂ ਜਿਹੜੀਆਂ ਨੇ ਇਸ ਜਿਹੜੀ ਹੈ ਬਲੀ ਚੜਨਗੀਆਂ, ਆਪਣੇ ਜਿਹੜੀ ਹੈ ਜੀਵਨ ਲੀਲਾ ਸਮਾਪਤ ਕਰਨਗੀਆਂ। ਮੈਂ ਸਾਰੇ ਪਿੰਡ ਵਾਲਿਆਂ ਦਾ ਬੜਾ ਧੰਨਵਾਦ ਕਰਦਾ, ਤੁਸੀਂ ਇਕੱਠੇ ਹੋ। ਇਹ ਇਕੱਲੇ ਆਪਣੇ ਕਿਸੇ ਇੱਕ ਪਰਿਵਾਰ ਦੀ ਧੀ ਨਹੀਂ, ਇਹ ਸਾਡੇ ਪੂਰੇ ਪਿੰਡ ਦੀ ਧੀ ਹੈ। ਇਹ ਮੈਂ ਸਾਰੇ ਪਿੰਡ ਦੀ ਵੀ ਨਹੀਂ ਕਹਿੰਦਾ, ਇਹ ਸਾਰੇ ਪੂਰੇ ਪੰਜਾਬ ਦੀ ਧੀ ਹੈ। ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਚਾਹੇ ਉਹ ਸਾਡੀ ਹੋਵੇ ਚਾਹੇ ਬੇਗਾਨੀ ਹੋਵੇ। ਸਾਰਿਆਂ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ। ਕਦੋਂ ਤੱਕ ਆਪਾਂ ਧੀਆਂ ਵਾਸਤੇ ਸੜਕਾਂ ਤੇ ਬੈਠਦੇ ਰਵਾਂਗੇ? ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਭਰਾਵੋ, ਇਸ ਤਰ੍ਹਾਂ ਡਟੇ ਰਹੋ ਜਦੋਂ ਤੱਕ ਸਾਨੂੰ ਕੋਈ ਪੂਰਨ ਵਿਸ਼ਵਾਸ ਨਹੀਂ ਮਿਲਦਾ, ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਧਰਨਾ ਬਰਕਰਾਰ ਰਹੇਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗੁੰਡਾਗਰਦੀ ਨਹੀਂ ਚਲੇਗੀ। ਧੰਨਵਾਦ ਸਾਥੀਓ। ਮੈਂ ਬੇਨਤੀ ਕਰਾਂਗਾ ਸਾਡਾ ਕੋਈ ਵੀ ਇੱਕ ਬੁਲਾਰਾ ਜਿਹੜਾ ਅੱਗੇ ਵਾਲੇ ਜਿਹੜੇ ਇਹ ਧਰਨੇ ਨੂੰ ਜਾਰੀ ਰੱਖੇਗਾ। ਤਿਲਕ ਰਾਜ ਜੀ ਸਾਡੇ ਸਰਪੰਚ ਸਾਹਿਬ ਉਹ ਸਮਾਂ ਲਾਉਣਗੇ ਜੀ।
ਬਹੁਤ ਹੀ ਦੁੱਖਾਂ ਦੀ ਘੜੀ ਹੈ ਅੱਜ ਜੋ ਸਾਡੀ ਬੱਚੀ ਜਿਹੜੀ ਵੀਹ ਸਾਲ ਹੋ ਗਏ ਨੇ ਪਿੰਡ ਭਾਟੇ ਉਹਨਾਂ ਦੀ ਸ਼ਾਦੀ ਹੋਈ ਸੀ ਔਰ ਪਿਛਲੇ ਵੀਹ ਸਾਲ ਤੋਂ ਉਹ ਦੁਖੀ ਸੀ। ਵੀਹ ਸਾਲ ਤੋਂ ਹੀ ਉਹ ਉਹਦੇ ਸਹੁਰੇ ਜਿਹੜੇ ਤੰਗ ਪਰੇਸ਼ਾਨ ਕਰਦੇ ਸੀਗੇ, ਤਾਂ ਬੱਚੇ ਵੀ ਦੋ ਨੇ, ਉਹਨੇ ਕਿਸੇ ਗੱਲ ਨੂੰ ਨਹੀਂ ਦੇਖਿਆ। ਤਾਂ ਸਾਡੀ ਬੱਚੀ ਨੂੰ ਇਹ ਵਾਲਾ ਜੋ ਹੈ ਜੋ ਕਿ ਇਹ ਕੰਮ ਜਿਹੜਾ ਹੋਇਆ ਹੈ ਉਹ ਦੁਖੀ ਦੇ ਨਾਲ ਹੋਇਆ ਹੈ। ਬਹੁਤ ਤੰਗ ਪਰੇਸ਼ਾਨ ਸੀਗੀ ਤਾਂ ਹੀ ਇਹ ਸਟੈਪ ਚੱਕਿਆ ਹੈ। ਪਰ ਜੇ ਆਪਾਂ ਗੱਲ ਕਰੀਏ ਵੀ ਸਮਾਜ ਦੇ ਅੰਦਰ ਇਸੇ ਤਰ੍ਹਾਂ ਹੀ ਧੀਆਂ ਭੈਣਾਂ ਨੂੰ ਪਰੇਸ਼ਾਨ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦਾ ਕੀ ਬਣੇਗਾ ਜੀ। ਤਾਂ ਪਿਛਲੇ ਦੋ ਦਿਨ ਤੋਂ ਹੀ ਜਿਹੜੀ ਇਹ ਬੱਚੀ ਉੱਥੇ ਪਹਿਲਾਂ ਫਰੀਦਕੋਟ ਦਾਖਲ ਸੀਗੀ, ਰਾਤ ਨੂੰ ਡੀਐਮਸੀ ਲਿਜਾਇਆ ਗਿਆ, ਤਾਂ ਉੱਥੇ ਜੱਜ ਦੇ ਸਾਹਮਣੇ ਉਹਨਾਂ ਨੇ ਬਿਆਨ ਦਿੱਤੇ ਨੇ। ਤਾਂ ਪੁਲਿਸ ਪ੍ਰਸ਼ਾਸਨ ਜੋ ਹੈ ਉਹਨਾਂ ਨੇ ਉਹ ਦੋਸ਼ੀਆਂ ਨੂੰ ਅਜੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ, ਤਾਂ ਹੀ ਅੱਕ ਕੇ ਸਾਨੂੰ ਇਹ ਵਾਲਾ ਜਿਹੜਾ ਇੱਥੇ ਅੱਜ ਸੜਕਾਂ ਤੇ ਆ ਕੇ ਬਹਿਣਾ ਪਿਆ। ਤਾਂ ਅਸੀਂ ਬੇਨਤੀ ਇਹੋ ਹੀ ਕਰਦੇ ਹਾਂ ਕਿ ਦੋਸ਼ੀਆਂ ਨੂੰ ਤੁਰੰਤ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਸਾਡੀ ਇਸ ਬੱਚੀ ਨੂੰ ਜੋ ਕਿ ਨਿਆਂ ਮਿਲ ਸਕੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੋ। ਧੰਨਵਾਦ ਜੀ।
ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੋਲੂ ਕਾ ਮੋੜ ਤੋਂ, ਤੇ ਗੋਲੂ ਕਾ ਮੋੜ ਦੀ ਜੰਪਲ ਸਿਮਰਨ ਰਾਣੀ ਦੀ ਡੈਥ ਹੋ ਜਾਂਦੀ ਹੈ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਦੋ ਦਿਨ ਦਾ ਸਮਾਂ ਬੀਤ ਜਾਂਦਾ ਹੈ, ਪਰ ਉਹਨਾਂ ਕਥਿਤ ਦੋਸ਼ੀਆਂ ਤੱਕ ਹਾਲੇ ਪੁਲਿਸ ਦੇ ਹੱਥ ਨਹੀਂ ਪਹੁੰਚਦੇ, ਜਿਸ ਨੂੰ ਲੈ ਕੇ ਅੱਜ ਸਵੇਰ ਇੱਕ ਵਫਦ ਪਿੰਡ ਦੇ ਸਾਰਾ ਪਿੰਡ ਇਕੱਠਾ ਹੋ ਕੇ ਜਦ ਐਸ ਐਚ ਓ GURUHARSAHAI ਸਰਦਾਰ ਜਸਵਿੰਦਰ ਸਿੰਘ ਬਰਾੜ ਹੋਰਾਂ ਨੂੰ ਮਿਲਦਾ ਹੈ, ਵਿਸ਼ਵਾਸ ਦਿਵਾਇਆ ਜਾਂਦਾ ਹੈ ਵੀ ਅੱਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਪਰ ਗ੍ਰਿਫਤਾਰੀ ਨਾ ਹੋਣ ਦੇ ਬਾਵਜੂਦ ਪਿੰਡ ਵਾਸੀਆਂ ਨੇ ਤੇ ਇਲਾਕਾ ਵਾਸੀਆਂ ਨੇ ਇਕੱਠੇ ਹੋ ਕੇ ਗੋਲੂ ਕਾ ਮੋੜ ਫ਼ਿਰੋਜਪੁਰ ਫਾਜ਼ਿਲਕਾ ਰੋਡ ਤੇ ਜਾਮ ਕਰ ਦਿੱਤਾ ਰੋਡ ਨੂੰ। ਉਸ ਰੋਡ ਜਾਮ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਛੋਟੇ ਤੋਂ ਛੋਟੇ ਬੱਚੇ, ਮਾਤਾ, ਭੈਣਾਂ, ਬਜ਼ੁਰਗ ਸਭ ਅੱਜ ਇਸ ਧਰਨੇ ਦੇ ਵਿੱਚ ਮੌਜੂਦ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਹਾਂ। ਬੜੀ ਦੁਖਦਾਈ ਜਿਹੜੀ ਇਹ ਘਟਨਾ ਉਹ ਵਾਪਰੀ ਹੈਗੀ ਹੈ। ਫ਼ਿਰੋਜਪੁਰ ਫਾਜ਼ਿਲਕਾ ਰੋਡ ਜਿਹੜਾ ਉਹ ਜਾਮ ਪਿਆ ਇਸ ਘਟਨਾ ਨੂੰ ਲੈ ਕੇ। ਹਾਲਾਤ ਜਿਹੜੇ ਆ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਮੰਗ ਜਿਹੜੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਹੋ ਰਹੀ ਹੈ, ਸੰਸਕਾਰ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਇਸ ਰੋਡ ਨੂੰ ਜਾਮ ਕਰ ਦਿੱਤਾ ਗਿਆ। ਤਦ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ ਜਦ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲਿਆ ਜਾਂਦਾ। ਪਿੰਡ ਵਾਸੀਆਂ ਦੀ, ਪਰਿਵਾਰਕ ਮੈਂਬਰਾਂ ਦੀ ਇਹੀ ਮੰਗ ਜਿਹੜੀ ਹੈ ਲਗਾਤਾਰ ਉਹ ਚੱਲ ਰਹੀ ਹੈਗੀ ਆ। ਇੱਕੋ ਹੀ ਮੰਗ ਹੈ, ਜਿੰਨਾ ਚਿਰ ਗ੍ਰਿਫਤਾਰੀ ਨਹੀਂ ਓਨਾ ਚਿਰ ਸੰਸਕਾਰ ਨਹੀਂ। ਹਾਲਾਤ ਜਿਹੜੇ ਆ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ। ਬੜੇ ਮੰਦਭਾਗੀ ਘਟਨਾ, ਮੰਦਭਾਗੇ ਹਾਲਾਤ ਮੌਕੇ ਦੇ ਉੱਤੇ।
ਮੁਰਦਾਬਾਦ,
ਪੁਲਿਸ ਤੇ ਇੱਕ ਵੱਡਾ
ਥਾਣਾ GURUHARSAHAI ਮੁਰਦਾਬਾਦ।
ਦੋਸ਼ ਹੈਗਾ, ਜੇਕਰ ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਨਾ ਹੁੰਦੇ ਤਾਂ ਪੁਲਿਸ ਨੇ ਐਫ ਆਈ ਆਰ ਵੀ ਦਰਜ ਨਹੀਂ ਕਰਨੀ ਸੀ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹਾਂ।
ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਰਿਆ ਹੋਰ ਬੁਆਈਏ।